ਲੱਗ ਮਾਰੇ, ਆਖੇ ਲੱਗ ਮਾਰੇ ਸਾਨੂੰ ਚੰਦਰੀ ਨਨਾਣ ਦੇ। ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਕੁੰਜੀਆਂ ਸੰਭਾਲ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਜਾਂਦੀ ਏ, ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਜਾਂਦੀ ਏ। ਨੀ ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਂਦੀ ਏ, ਨੀ ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਂਦੀ ਏ, ਨੀ ਕਿਹੜਾ ਤੇਰੇ ਫੱਟ ਵੱਜਾ। ਪੇਕੇ ਜਦੋਂ ਤੁਰ ਗਈ ਪਿੱਛੋਂ ਮੱਖੀਆਂ ਉਡਾਵੇਂਗਾ, ਪੇਕੇ ਜਦੋਂ ਤੁਰ ਗਈ ਪਿੱਛੋਂ ਮੱਖੀਆਂ ਉਡਾਵੇਂਗਾ। ਪਿਆ ਤੂੰ ਗਵਾਂਢਣਾਂ ਨੂੰ ਘਰ ਵੇ ਲਟਾਵੇਂਗਾ, ਪਿਆ ਤੂੰ ਗਵਾਂਢਣਾਂ ਨੂੰ ਘਰ ਵੇ ਲਟਾਵੇਂਗਾ। ਪਿਆ ਤੂੰ ਗਵਾਂਢਣਾਂ ਨੂੰ, ਪਿਆ ਤੂੰ ਗਵਾਂਢਣਾਂ ਨੂੰ ਘਰ ਵੇ ਲਟਾਵੇਂਗਾ, ਪਿਆ ਤੂੰ ਗਵਾਂਢਣਾਂ ਨੂੰ। ਤੇਰੇ ਜਿਹੇ ਮਜਾਜੀਆਂ ਨੂੰ ਅਸੀਂ ਨੀ ਸਿਆਣਦੇ, ਤੇਰੇ ਜਿਹੇ, ਤੇਰੇ ਜਿਹੇ ਮਜਾਜੀਆਂ ਨੂੰ ਅਸੀਂ ਨੀ ਸਿਆਣਦੇ। ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ, ਕੁੰਜੀਆਂ ਸੰਭਾਲ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਜੱਗ ਦੇ ਦਿਖਾਵੇ ਲਈ ਮੈਂ ਤਾਫਾ ਇੱਕ ਮਾਰਿਆ, ਜੱਗ ਦੇ ਦਿਖਾਵੇ, ਜੱਗ ਦੇ ਦਿਖਾਵੇ ਲਈ ਮੈਂ ਤਾਫਾ ਇੱਕ ਮਾਰਿਆ। ਭੈਣਾਂ ਪਰਦੇਸਣਾਂ ਦਾ ਰੋਸਾ ਸੀ ਉਤਾਰਿਆ, ਭੈਣਾਂ ਪਰਦੇਸਣਾਂ ਦਾ, ਭੈਣਾਂ ਪਰਦੇਸਣਾਂ ਦਾ ਰੋਸਾ ਸੀ ਉਤਾਰਿਆ, ਭੈਣਾਂ ਪਰਦੇਸਣਾਂ ਦਾ। ਐਵੇਂ ਮੁੱਚੀ ਮਾਰੀ ਦਾ ਤੂੰ ਸੱਚ ਕਹੀ ਜਾਨੀ ਏ, ਐਵੇਂ ਮੁੱਚੀ ਮਾਰੀ ਦਾ, ਐਵੇਂ ਮੁੱਚੀ ਮਾਰੀ ਦਾ ਤੂੰ ਸੱਚ ਕਹੀ ਜਾਨੀ ਏ। ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਂਦੀ ਏ, ਨੀ ਕਿਹੜਾ ਤੇਰੇ, ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਣੀ ਏ। ਸਾਨੂੰ ਤੂੰ ਬਣਾ ਲਿਆ ਨਨਾਣ ਦਾ ਖਿਡੌਣਾ ਵੇ, ਸਾਨੂੰ ਤੂੰ, ਸਾਨੂੰ ਤੂੰ ਬਣਾ ਲਿਆ ਨਨਾਣ ਦਾ ਖਿਡੌਣਾ ਵੇ। ਪੇਕੇ ਤੁਰ ਚੱਲੀ ਹੁਣ ਮੁੜ ਕੇ ਨੀ ਆਉਣਾ ਵੇ, ਪੇਕੇ ਤੁਰ ਚੱਲੀ, ਪੇਕੇ ਤੁਰ ਚੱਲੀ ਹੁਣ ਮੁੜ ਕੇ ਨੀ ਆਉਣਾ ਵੇ, ਪੇਕੇ ਤੁਰ ਚੱਲੀ। ਆਈ ਵੀ ਜੇ ਆਉਂਗੀ ਕੜਾਕੇ ਹਾੜੇ ਮਾਣਦੇ, ਆਈ ਵੀ ਜੇ ਆਉਂਗੀ, ਆਈ ਵੀ ਜੇ ਆਉਂਗੀ ਕੜਾਕੇ ਹਾੜੇ ਮਾਣਦੇ। ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ, ਕੁੰਜੀਆਂ ਸੰਭਾਲ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਹੁਣੇ ਹੀ ਕਢਾ ਲਿਆ ਹਾੜੇ ਰੋਸਿਆਂ ਨੂੰ ਜਾਣ ਦੇ, ਹੁਣੇ ਹੀ ਕਢਾ ਲਿਆ, ਹੁਣੇ ਹੀ ਕਢਾ ਲਿਆ ਹਾੜੇ ਰੋਸਿਆਂ ਨੂੰ ਜਾਣ ਦੇ। ਨੀ ਜਿੰਦਰੇ ਨਾ ਮਾਰ ਜਾਈਂ, ਨੀ ਜਿੰਦਰੇ ਨਾ ਮਾਰ ਜਾਈਂ, ਲੇਖਾ ਤਾਈਂ ਮਾਣ ਦੇ, ਨੀ ਜਿੰਦਰੇ ਨਾ ਮਾਰ ਜਾਈਂ।